ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰਗ ਮਹੱਲਾ ਪੰਜਵਾਂ। ਅਵਰ ਸਭ ਭੂਲੇ ਭਰਮਤ ਨਾ ਜਾਣਿਆ, ਏਕ ਸੁਧਾਕਰ ਜਾਂ ਕੈ ਹਿਰਦੈ ਵਸਹਿ, ਤਿਨ ਬਿਧੇ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਪਚਾਰਾ। ਜੋ ਲੋ ਹਿਰਦੈ ਨਹੀਂ ਪ੍ਰਗਾਸਾ, ਤੋ ਲੋ ਅੰਧ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਧ ਬਿਨ ਬੀਜੈ ਨਹੀਂ ਜਾਮੈ, RAM ਨਾਮ ਬਿਨ ਮੁਕਤ ਨ ਹੋਈ ਹੈ ਟੂਟੈ ਨਹੀਂ ਅਭਿਮਾਨ। ਨੀਰ ਬਲੋਵੈ ਅਰ ਸਰਮ ਪਾਵੈ, ਨਹਿਨੋ ਕੈਸੇ ਰੀਸੈ। ਬਿਨ ਗੁਰ ਭੇਟੈ ਮੁਕਤ ਨ ਕਾਹੂ, ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ, ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਾਂ ਕੈ ਲੇਖ ਮਥਾਮਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰਗ ਮਹੱਲਾ ਪੰਜਵਾਂ। ਅਵਰ ਸਭ ਭੂਲੇ ਭਰਮਤ ਨਾ ਜਾਣਿਆ, ਏਕ ਸੁਧਾਕਰ ਜਾਂ ਕੈ ਹਿਰਦੈ ਵਸਹਿ, ਤਿਨ ਬਿਧੇ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਪਚਾਰਾ। ਜੋ ਲੋ ਹਿਰਦੈ ਨਹੀਂ ਪ੍ਰਗਾਸਾ, ਤੋ ਲੋ ਅੰਧ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਧ ਬਿਨ ਬੀਜੈ ਨਹੀਂ ਜਾਮੈ, RAM ਨਾਮ ਬਿਨ ਮੁਕਤ ਨ ਹੋਈ ਹੈ ਟੂਟੈ ਨਹੀਂ ਅਭਿਮਾਨ। ਨੀਰ ਬਲੋਵੈ ਅਰ ਸਰਮ ਪਾਵੈ, ਨਹਿਨੋ ਕੈਸੇ ਰੀਸੈ। ਬਿਨ ਗੁਰ ਭੇਟੈ ਮੁਕਤ ਨ ਕਾਹੂ, ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ, ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਾਂ ਕੈ ਲੇਖ ਮਥਾਮਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰਗ ਮਹੱਲਾ ਪੰਜਵਾਂ। ਅਵਰ ਸਭ ਭੂਲੇ ਭਰਮਤ ਨਾ ਜਾਣਿਆ, ਏਕ ਸੁਧਾਕਰ ਜਾਂ ਕੈ ਹਿਰਦੈ ਵਸਹਿ, ਤਿਨ ਬਿਧੇ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਪਚਾਰਾ। ਜੋ ਲੋ ਹਿਰਦੈ ਨਹੀਂ ਪ੍ਰਗਾਸਾ, ਤੋ ਲੋ ਅੰਧ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਧ ਬਿਨ ਬੀਜੈ ਨਹੀਂ ਜਾਮੈ, RAM ਨਾਮ ਬਿਨ ਮੁਕਤ ਨ ਹੋਈ ਹੈ ਟੂਟੈ ਨਹੀਂ ਅਭਿਮਾਨ। ਨੀਰ ਬਲੋਵੈ ਅਰ ਸਰਮ ਪਾਵੈ, ਨਹਿਨੋ ਕੈਸੇ ਰੀਸੈ। ਬਿਨ ਗੁਰ ਭੇਟੈ ਮੁਕਤ ਨ ਕਾਹੂ, ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ, ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਾਂ ਕੈ ਲੇਖ ਮਥਾਮਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰਗ ਮਹੱਲਾ ਪੰਜਵਾਂ। ਅਵਰ ਸਭ ਭੂਲੇ ਭਰਮਤ ਨਾ ਜਾਣਿਆ, ਏਕ ਸੁਧਾਕਰ ਜਾਂ ਕੈ ਹਿਰਦੈ ਵਸਹਿ, ਤਿਨ ਬਿਧੇ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਪਚਾਰਾ। ਜੋ ਲੋ ਹਿਰਦੈ ਨਹੀਂ ਪ੍ਰਗਾਸਾ, ਤੋ ਲੋ ਅੰਧ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਧ ਬਿਨ ਬੀਜੈ ਨਹੀਂ ਜਾਮੈ, RAM ਨਾਮ ਬਿਨ ਮੁਕਤ ਨ ਹੋਈ ਹੈ ਟੂਟੈ ਨਹੀਂ ਅਭਿਮਾਨ। ਨੀਰ ਬਲੋਵੈ ਅਰ ਸਰਮ ਪਾਵੈ, ਨਹਿਨੋ ਕੈਸੇ ਰੀਸੈ। ਬਿਨ ਗੁਰ ਭੇਟੈ ਮੁਕਤ ਨ ਕਾਹੂ, ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ, ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਾਂ ਕੈ ਲੇਖ ਮਥਾਮਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰਗ ਮਹੱਲਾ ਪੰਜਵਾਂ। ਅਵਰ ਸਭ ਭੂਲੇ ਭਰਮਤ ਨਾ ਜਾਣਿਆ, ਏਕ ਸੁਧਾਕਰ ਜਾਂ ਕੈ ਹਿਰਦੈ ਵਸਹਿ, ਤਿਨ ਬਿਧੇ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਪਚਾਰਾ। ਜੋ ਲੋ ਹਿਰਦੈ ਨਹੀਂ ਪ੍ਰਗਾਸਾ, ਤੋ ਲੋ ਅੰਧ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਧ ਬਿਨ ਬੀਜੈ ਨਹੀਂ ਜਾਮੈ, RAM ਨਾਮ ਬਿਨ ਮੁਕਤ ਨ ਹੋਈ ਹੈ ਟੂਟੈ ਨਹੀਂ ਅਭਿਮਾਨ। ਨੀਰ ਬਲੋਵੈ ਅਰ ਸਰਮ ਪਾਵੈ, ਨਹਿਨੋ ਕੈਸੇ ਰੀਸੈ। ਬਿਨ ਗੁਰ ਭੇਟੈ ਮੁਕਤ ਨ ਕਾਹੂ, ਮਿਲਤ ਨਹੀਂ ਜਗਦੀਸੈ।
ਖੋਜਤ ਖੋਜਤ ਇਹ ਵਿਚਾਰਿਓ, ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਾਂ ਕੈ ਲੇਖ ਮਤਾਮਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰਗ ਮਹੱਲਾ ਪੰਜਵਾਂ। ਅਵਰ ਸਭ ਭੂਲੇ ਭਰਮਤ ਨ ਜਾਣਿਆ, ਏਕ ਸੁਧਾਕਰ ਜਾਂ ਕੈ ਹਿਰਦੈ ਵਸਹਿ, ਤਿਨ ਬਿਧੇ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਪਚਾਰਾ। ਜੋ ਲੋ ਹਿਰਦੈ ਨਹੀਂ ਪ੍ਰਗਾਸਾ, ਤੋ ਲੋ ਅੰਧ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਧ ਬਿਨ ਬੀਜੈ ਨਹੀਂ ਜਾਮੈ, RAM ਨਾਮ ਬਿਨ ਮੁਕਤ ਨ ਹੋਈ ਹੈ ਟੂਟੈ ਨਹੀਂ ਅਭਿਮਾਨ। ਨੀਰ ਬਲੋਵੈ ਅਰ ਸਰਮ ਪਾਵੈ, ਨਹਿਨੋ ਕੈਸੇ ਰੀਸੈ। ਬਿਨ ਗੁਰ ਭੇਟੈ ਮੁਕਤ ਨ ਕਾਹੂ, ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ, ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਾਂ ਕੈ ਲੇਖ ਮਤਾਮਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰਗ ਮਹੱਲਾ ਪੰਜਵਾਂ। ਅਵਰ ਸਭ ਭੂਲੇ ਭਰਮਤ ਨ ਜਾਣਿਆ, ਏਕ ਸੁਧਾਕਰ ਜਾਂ ਕੈ ਹਿਰਦੈ ਵਸਹਿ, ਤਿਨ ਬਿਧੇ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਪਚਾਰਾ। ਜੋ ਲੋ ਹਿਰਦੈ ਨਹੀਂ ਪ੍ਰਗਾਸਾ, ਤੋ ਲੋ ਅੰਧ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਧ ਬਿਨ ਬੀਜੈ ਨਹੀਂ ਜਾਮੈ, RAM ਨਾਮ ਬਿਨ ਮੁਕਤ ਨ ਹੋਈ ਹੈ ਟੂਟੈ ਨਹੀਂ ਅਭਿਮਾਨ। ਨੀਰ ਬਲੋਵੈ ਅਰ ਸਰਮ ਪਾਵੈ, ਨਹਿਨੋ ਕੈਸੇ ਰੀਸੈ। ਬਿਨ ਗੁਰ ਭੇਟੈ ਮੁਕਤ ਨ ਕਾਹੂ, ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ, ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਾਂ ਕੈ ਲੇਖ ਮਤਾਮਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰਗ ਮਹੱਲਾ ਪੰਜਵਾਂ। ਅਵਰ ਸਭ ਭੂਲੇ ਭਰਮਤ ਨ ਜਾਣਿਆ, ਏਕ ਸੁਧਾਕਰ ਜਾਂ ਕੈ ਹਿਰਦੈ ਵਸਹਿ, ਤਿਨ ਬਿਧੇ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਪਚਾਰਾ। ਜੋ ਲੋ ਹਿਰਦੈ ਨਹੀਂ ਪ੍ਰਗਾਸਾ, ਤੋ ਲੋ ਅੰਧ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਧ ਬਿਨ ਬੀਜੈ ਨਹੀਂ ਜਾਮੈ, RAM ਨਾਮ ਬਿਨ ਮੁਕਤ ਨ ਹੋਈ ਹੈ ਟੂਟੈ ਨਹੀਂ ਅਭਿਮਾਨ। ਨੀਰ ਬਲੋਵੈ ਅਰ ਸਰਮ ਪਾਵੈ, ਨਹਿਨੋ ਕੈਸੇ ਰੀਸੈ। ਬਿਨ ਗੁਰ ਭੇਟੈ ਮੁਕਤ ਨ ਕਾਹੂ, ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ, ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਾਂ ਕੈ ਲੇਖ ਮਤਾਮਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰਗ ਮਹੱਲਾ ਪੰਜਵਾਂ। ਅਵਰ ਸਭ ਭੂਲੇ ਭਰਮਤ ਨ ਜਾਣਿਆ, ਏਕ ਸੁਧਾਕਰ ਜਾਂ ਕੈ ਹਿਰਦੈ ਵਸਹਿ, ਤਿਨ ਬਿਧੇ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਪਚਾਰਾ। ਜੋ ਲੋ ਹਿਰਦੈ ਨਹੀਂ ਪ੍ਰਗਾਸਾ, ਤੋ ਲੋ ਅੰਧ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਧ ਬਿਨ ਬੀਜੈ ਨਹੀਂ ਜਾਮੈ, RAM ਨਾਮ ਬਿਨ ਮੁਕਤ ਨ ਹੋਈ ਹੈ ਟੂਟੈ ਨਹੀਂ ਅਭਿਮਾਨ। ਨੀਰ ਬਲੋਵੈ ਅਰ ਸਰਮ ਪਾਵੈ, ਨਹਿਨੋ ਕੈਸੇ ਰੀਸੈ। ਬਿਨ ਗੁਰ ਭੇਟੈ ਮੁਕਤ ਨ ਕਾਹੂ, ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ, ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਾਂ ਕੈ ਲੇਖ ਮਤਾਮਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰਗ ਮਹੱਲਾ ਪੰਜਵਾਂ।
ਅਵਰ ਸਭ ਭੂਲੇ ਭਰਮਤ ਨ ਜਾਣਿਆ, ਏਕ ਸੁਧਾਕਰ ਜਾਂ ਕੈ ਹਿਰਦੈ ਵਸਹਿ, ਤਿਨ ਬਿਧੇ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਪਚਾਰਾ। ਜੋ ਲੋ ਹਿਰਦੈ ਨਹੀਂ ਪ੍ਰਗਾਸਾ, ਤੋ ਲੋ ਅੰਧ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਧ ਬਿਨ ਬੀਜੈ ਨਹੀਂ ਜਾਮੈ, RAM ਨਾਮ ਬਿਨ ਮੁਕਤ ਨ ਹੋਈ ਹੈ ਟੂਟੈ ਨਹੀਂ ਅਭਿਮਾਨ। ਨੀਰ ਬਲੋਵੈ ਅਰ ਸਰਮ ਪਾਵੈ, ਨਹਿਨੋ ਕੈਸੇ ਰੀਸੈ। ਬਿਨ ਗੁਰ ਭੇਟੈ ਮੁਕਤ ਨ ਕਾਹੂ, ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ, ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਾਂ ਕੈ ਲੇਖ ਮਤਾਮਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰਗ ਮਹੱਲਾ ਪੰਜਵਾਂ। ਅਵਰ ਸਭ ਭੂਲੇ ਭਰਮਤ ਨ ਜਾਣਿਆ, ਏਕ ਸੁਧਾਕਰ ਜਾਂ ਕੈ ਹਿਰਦੈ ਵਸਹਿ, ਤਿਨ ਬਿਧੇ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਪਚਾਰਾ। ਜੋ ਲੋ ਹਿਰਦੈ ਨਹੀਂ ਪ੍ਰਗਾਸਾ, ਤੋ ਲੋ ਅੰਧ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਧ ਬਿਨ ਬੀਜੈ ਨਹੀਂ ਜਾਮੈ, RAM ਨਾਮ ਬਿਨ ਮੁਕਤ ਨ ਹੋਈ ਹੈ ਟੂਟੈ ਨਹੀਂ ਅਭਿਮਾਨ। ਨੀਰ ਬਲੋਵੈ ਅਰ ਸਰਮ ਪਾਵੈ, ਨਹਿਨੋ ਕੈਸੇ ਰੀਸੈ। ਬਿਨ ਗੁਰ ਭੇਟੈ ਮੁਕਤ ਨ ਕਾਹੂ, ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ, ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਾਂ ਕੈ ਲੇਖ ਮਤਾਮਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰਗ ਮਹੱਲਾ ਪੰਜਵਾਂ। ਅਵਰ ਸਭ ਭੂਲੇ ਭਰਮਤ ਨ ਜਾਣਿਆ, ਏਕ ਸੁਧਾਕਰ ਜਾਂ ਕੈ ਹਿਰਦੈ ਵਸਹਿ, ਤਿਨ ਬਿਧੇ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਪਚਾਰਾ। ਜੋ ਲੋ ਹਿਰਦੈ ਨਹੀਂ ਪ੍ਰਗਾਸਾ, ਤੋ ਲੋ ਅੰਧ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਧ ਬਿਨ ਬੀਜੈ ਨਹੀਂ ਜਾਮੈ, RAM ਨਾਮ ਬਿਨ ਮੁਕਤ ਨ ਹੋਈ ਹੈ ਟੂਟੈ ਨਹੀਂ ਅਭਿਮਾਨ। ਨੀਰ ਬਲੋਵੈ ਅਰ ਸਰਮ ਪਾਵੈ, ਨਹਿਨੋ ਕੈਸੇ ਰੀਸੈ। ਬਿਨ ਗੁਰ ਭੇਟੈ ਮੁਕਤ ਨ ਕਾਹੂ, ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ, ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਾਂ ਕੈ ਲੇਖ ਮਤਾਮਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰਗ ਮਹੱਲਾ ਪੰਜਵਾਂ। ਅਵਰ ਸਭ ਭੂਲੇ ਭਰਮਤ ਨ ਜਾਣਿਆ, ਏਕ ਸੁਧਾਕਰ ਜਾਂ ਕੈ ਹਿਰਦੈ ਵਸਹਿ, ਤਿਨ ਬਿਧੇ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਪਚਾਰਾ। ਜੋ ਲੋ ਹਿਰਦੈ ਨਹੀਂ ਪ੍ਰਗਾਸਾ, ਤੋ ਲੋ ਅੰਧ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਧ ਬਿਨ ਬੀਜੈ ਨਹੀਂ ਜਾਮੈ, RAM ਨਾਮ ਬਿਨ ਮੁਕਤ ਨ ਹੋਈ ਹੈ ਟੂਟੈ ਨਹੀਂ ਅਭਿਮਾਨ। ਨੀਰ ਬਲੋਵੈ ਅਰ ਸਰਮ ਪਾਵੈ, ਨਹਿਨੋ ਕੈਸੇ ਰੀਸੈ। ਬਿਨ ਗੁਰ ਭੇਟੈ ਮੁਕਤ ਨ ਕਾਹੂ, ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ, ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਾਂ ਕੈ ਲੇਖ ਮਤਾਮਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰਗ ਮਹੱਲਾ ਪੰਜਵਾਂ। ਅਵਰ ਸਭ ਭੂਲੇ ਭਰਮਤ ਨ ਜਾਣਿਆ, ਏਕ ਸੁਧਾਕਰ ਜਾਂ ਕੈ ਹਿਰਦੈ ਵਸਹਿ, ਤਿਨ ਬਿਧੇ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਪਚਾਰਾ। ਜੋ ਲੋ ਹਿਰਦੈ ਨਹੀਂ ਪ੍ਰਗਾਸਾ, ਤੋ ਲੋ ਅੰਧ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਧ ਬਿਨ ਬੀਜੈ ਨਹੀਂ ਜਾਮੈ, RAM ਨਾਮ ਬਿਨ ਮੁਕਤ ਨ ਹੋਈ ਹੈ ਟੂਟੈ ਨਹੀਂ ਅਭਿਮਾਨ।
ਨੀਰ ਬਲੋਵੈ ਅਰ ਸਰਮ ਪਾਵੈ ਨਹਿਨੋ ਕੈਸੇ ਰੀਸੈ। ਬਿਨ ਗੁਰ ਭੇਟੈ ਮੋਤ ਨ ਕਾਹੂ ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ ਜਾਂ ਕੈ ਲੇਖ ਮਤਾਮਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰਗ ਮਹੱਲਾ ਪੰਜਵਾਂ। ਅਵਰ ਸਭ ਭੂਲੇ ਭਰਮਤ ਨ ਜਾਣਿਆ, ਏਕ ਸੁਧਾਕਰ ਜਾਂ ਕੈ ਹਿਰਦੈ ਵਸਹਿ, ਤਿਨ ਬਿਧੇ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਪਚਾਰਾ। ਜੋ ਲੋ ਹਿਰਦੈ ਨਹੀਂ ਪ੍ਰਗਾਸਾ, ਤੋ ਲੋ ਅੰਧ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਧ ਬਿਨ ਬੀਜੈ ਨਹੀਂ ਜਾਮੈ, RAM ਨਾਮ ਬਿਨ ਮੁਕਤ ਨ ਹੋਈ ਹੈ ਟੂਟੈ ਨਹੀਂ ਅਭਿਮਾਨ। ਨੀਰ ਬਲੋਵੈ ਅਰ ਸਰਮ ਪਾਵੈ ਨਹਿਨੋ ਕੈਸੇ ਰੀਸੈ। ਬਿਨ ਗੁਰ ਭੇਟੈ ਮੋਤ ਨ ਕਾਹੂ ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ ਜਾਂ ਕੈ ਲੇਖ ਮਤਾਮਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰਗ ਮਹੱਲਾ ਪੰਜਵਾਂ। ਅਵਰ ਸਭ ਭੂਲੇ ਭਰਮਤ ਨ ਜਾਣਿਆ, ਏਕ ਸੁਧਾਕਰ ਜਾਂ ਕੈ ਹਿਰਦੈ ਵਸਹਿ, ਤਿਨ ਬਿਧੇ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਪਚਾਰਾ। ਜੋ ਲੋ ਹਿਰਦੈ ਨਹੀਂ ਪ੍ਰਗਾਸਾ, ਤੋ ਲੋ ਅੰਧ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਧ ਬਿਨ ਬੀਜੈ ਨਹੀਂ ਜਾਮੈ, RAM ਨਾਮ ਬਿਨ ਮੁਕਤ ਨ ਹੋਈ ਹੈ ਟੂਟੈ ਨਹੀਂ ਅਭਿਮਾਨ। ਨੀਰ ਬਲੋਵੈ ਅਰ ਸਰਮ ਪਾਵੈ ਨਹਿਨੋ ਕੈਸੇ ਰੀਸੈ। ਬਿਨ ਗੁਰ ਭੇਟੈ ਮੋਤ ਨ ਕਾਹੂ ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ ਜਾਂ ਕੈ ਲੇਖ ਮਤਾਮਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰਗ ਮਹੱਲਾ ਪੰਜਵਾਂ। ਅਵਰ ਸਭ ਭੂਲੇ ਭਰਮਤ ਨ ਜਾਣਿਆ, ਏਕ ਸੁਧਾਕਰ ਜਾਂ ਕੈ ਹਿਰਦੈ ਵਸਹਿ, ਤਿਨ ਬਿਧੇ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਪਚਾਰਾ। ਜੋ ਲੋ ਹਿਰਦੈ ਨਹੀਂ ਪ੍ਰਗਾਸਾ, ਤੋ ਲੋ ਅੰਧ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਧ ਬਿਨ ਬੀਜੈ ਨਹੀਂ ਜਾਮੈ, RAM ਨਾਮ ਬਿਨ ਮੁਕਤ ਨ ਹੋਈ ਹੈ ਟੂਟੈ ਨਹੀਂ ਅਭਿਮਾਨ। ਨੀਰ ਬਲੋਵੈ ਅਰ ਸਰਮ ਪਾਵੈ ਨਹਿਨੋ ਕੈਸੇ ਰੀਸੈ। ਬਿਨ ਗੁਰ ਭੇਟੈ ਮੋਤ ਨ ਕਾਹੂ ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ ਜਾਂ ਕੈ ਲੇਖ ਮਤਾਮਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰਗ ਮਹੱਲਾ ਪੰਜਵਾਂ। ਅਵਰ ਸਭ ਭੂਲੇ ਭਰਮਤ ਨ ਜਾਣਿਆ, ਏਕ ਸੁਧਾਕਰ ਜਾਂ ਕੈ ਹਿਰਦੈ ਵਸਹਿ, ਤਿਨ ਬਿਧੇ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਪਚਾਰਾ। ਜੋ ਲੋ ਹਿਰਦੈ ਨਹੀਂ ਪ੍ਰਗਾਸਾ, ਤੋ ਲੋ ਅੰਧ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਧ ਬਿਨ ਬੀਜੈ ਨਹੀਂ ਜਾਮੈ, RAM ਨਾਮ ਬਿਨ ਮੁਕਤ ਨ ਹੋਈ ਹੈ ਟੂਟੈ ਨਹੀਂ ਅਭਿਮਾਨ। ਨੀਰ ਬਲੋਵੈ ਅਰ ਸਰਮ ਪਾਵੈ ਨਹਿਨੋ ਕੈਸੇ ਰੀਸੈ। ਬਿਨ ਗੁਰ ਭੇਟੈ ਮੋਤ ਨ ਕਾਹੂ ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ ਜਾਂ ਕੈ ਲੇਖ ਮਤਾਮਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰਗ ਮਹੱਲਾ ਪੰਜਵਾਂ।
ਅਵਰ ਸਭ ਭੂਲੇ ਭਰਮਤ ਨ ਜਾਣਿਆ, ਏਕ ਸੁਧਾਕਰ ਜਾਂ ਕੈ ਹਿਰਦੈ ਵਸਹਿ, ਤਿਨ ਬਿਧਿ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਪਚਾਰਾ। ਜੋ ਲੋ ਹਿਰਦੈ ਨਹੀਂ ਪ੍ਰਗਾਸਾ, ਤੋ ਲੋ ਅੰਧ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਧ ਬਿਨ ਬੀਜੈ ਨਹੀਂ ਜਾਮੈ, RAM ਨਾਮ ਬਿਨ ਮੁਕਤ ਨ ਹੋਈ ਹੈ ਟੂਟੈ ਨਹੀਂ ਅਭਿਮਾਨ। ਨੀਰ ਬਲੋਵੈ ਅਰ ਸਰਮ ਪਾਵੈ, ਨਹਿਨੋ ਕੈਸੇ ਰੀਸੈ। ਬਿਨ ਗੁਰ ਭੇਟੈ ਮੋਤ ਨ ਕਾਹੂ, ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ, ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਾਂ ਕੈ ਲੇਖ ਮਤਾਮਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰਗ ਮਹੱਲਾ ਪੰਜਵਾਂ। ਅਵਰ ਸਭ ਭੂਲੇ ਭਰਮਤ ਨ ਜਾਣਿਆ, ਏਕ ਸੁਧਾਕਰ ਜਾਂ ਕੈ ਹਿਰਦੈ ਵਸਹਿ, ਤਿਨ ਬਿਧਿ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਪਚਾਰਾ। ਜੋ ਲੋ ਹਿਰਦੈ ਨਹੀਂ ਪ੍ਰਗਾਸਾ, ਤੋ ਲੋ ਅੰਧ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਧ ਬਿਨ ਬੀਜੈ ਨਹੀਂ ਜਾਮੈ, RAM ਨਾਮ ਬਿਨ ਮੁਕਤ ਨ ਹੋਈ ਹੈ ਟੂਟੈ ਨਹੀਂ ਅਭਿਮਾਨ। ਨੀਰ ਬਲੋਵੈ ਅਰ ਸਰਮ ਪਾਵੈ, ਨਹਿਨੋ ਕੈਸੇ ਰੀਸੈ। ਬਿਨ ਗੁਰ ਭੇਟੈ ਮੋਤ ਨ ਕਾਹੂ, ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ, ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਾਂ ਕੈ ਲੇਖ ਮਤਾਮਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰਗ ਮਹੱਲਾ ਪੰਜਵਾਂ। ਅਵਰ ਸਭ ਭੂਲੇ ਭਰਮਤ ਨ ਜਾਣਿਆ, ਏਕ ਸੁਧਾਕਰ ਜਾਂ ਕੈ ਹਿਰਦੈ ਵਸਹਿ, ਤਿਨ ਬਿਧਿ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਪਚਾਰਾ। ਜੋ ਲੋ ਹਿਰਦੈ ਨਹੀਂ ਪ੍ਰਗਾਸਾ, ਤੋ ਲੋ ਅੰਧ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਧ ਬਿਨ ਬੀਜੈ ਨਹੀਂ ਜਾਮੈ, RAM ਨਾਮ ਬਿਨ ਮੁਕਤ ਨ ਹੋਈ ਹੈ ਟੂਟੈ ਨਹੀਂ ਅਭਿਮਾਨ। ਨੀਰ ਬਲੋਵੈ ਅਰ ਸਰਮ ਪਾਵੈ, ਨਹਿਨੋ ਕੈਸੇ ਰੀਸੈ। ਬਿਨ ਗੁਰ ਭੇਟੈ ਮੋਤ ਨ ਕਾਹੂ, ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ, ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਾਂ ਕੈ ਲੇਖ ਮਤਾਮਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰਗ ਮਹੱਲਾ ਪੰਜਵਾਂ। ਅਵਰ ਸਭ ਭੂਲੇ ਭਰਮਤ ਨ ਜਾਣਿਆ, ਏਕ ਸੁਧਾਕਰ ਜਾਂ ਕੈ ਹਿਰਦੈ ਵਸਹਿ, ਤਿਨ ਬਿਧਿ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਪਚਾਰਾ। ਜੋ ਲੋ ਹਿਰਦੈ ਨਹੀਂ ਪ੍ਰਗਾਸਾ, ਤੋ ਲੋ ਅੰਧ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਧ ਬਿਨ ਬੀਜੈ ਨਹੀਂ ਜਾਮੈ, RAM ਨਾਮ ਬਿਨ ਮੁਕਤ ਨ ਹੋਈ ਹੈ ਟੂਟੈ ਨਹੀਂ ਅਭਿਮਾਨ। ਨੀਰ ਬਲੋਵੈ ਅਰ ਸਰਮ ਪਾਵੈ, ਨਹਿਨੋ ਕੈਸੇ ਰੀਸੈ। ਬਿਨ ਗੁਰ ਭੇਟੈ ਮੋਤ ਨ ਕਾਹੂ, ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ, ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਾਂ ਕੈ ਲੇਖ ਮਤਾਮਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰਗ ਮਹੱਲਾ ਪੰਜਵਾਂ। ਅਵਰ ਸਭ ਭੂਲੇ ਭਰਮਤ ਨ ਜਾਣਿਆ, ਏਕ ਸੁਧਾਕਰ ਜਾਂ ਕੈ ਹਿਰਦੈ ਵਸਹਿ, ਤਿਨ ਬਿਧਿ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਪਚਾਰਾ। ਜੋ ਲੋ ਹਿਰਦੈ ਨਹੀਂ ਪ੍ਰਗਾਸਾ, ਤੋ ਲੋ ਅੰਧ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਧ ਬਿਨ ਬੀਜੈ ਨਹੀਂ ਜਾਮੈ, RAM ਨਾਮ ਬਿਨ ਮੁਕਤ ਨ ਹੋਈ ਹੈ ਟੂਟੈ ਨਹੀਂ ਅਭਿਮਾਨ।
ਨੀਰ ਬਲੋਵੈ ਅਰ ਸਰਮ ਪਾਵੈ ਨਹਿਨੋ ਕੈਸੇ ਰੀਸੈ। ਬਿਨ ਗੁਰ ਭੇਟੈ ਮੁਕਤ ਨ ਕਾਹੂ ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ ਜਾਂ ਕੈ ਲੇਖ ਮਤਾਮਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰਗ ਮਹੱਲਾ ਪੰਜਵਾਂ। ਅਵਰ ਸਭ ਭੂਲੇ ਭਰਮਤ ਨ ਜਾਣਿਆ, ਏਕ ਸੁਧਾਕਰ ਜਾਂ ਕੈ ਹਿਰਦੈ ਵਸਹਿ, ਤਿਨ ਬਿਧੇ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਪਚਾਰਾ। ਜੋ ਲੋ ਹਿਰਦੈ ਨਹੀਂ ਪ੍ਰਗਾਸਾ, ਤੋ ਲੋ ਅੰਧ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਧ ਬਿਨ ਬੀਜੈ ਨਹੀਂ ਜਾਮੈ, RAM ਨਾਮ ਬਿਨ ਮੁਕਤ ਨ ਹੋਈ ਹੈ ਟੂਟੈ ਨਹੀਂ ਅਭਿਮਾਨ। ਨੀਰ ਬਲੋਵੈ ਅਰ ਸਰਮ ਪਾਵੈ ਨਹਿਨੋ ਕੈਸੇ ਰੀਸੈ। ਬਿਨ ਗੁਰ ਭੇਟੈ ਮੁਕਤ ਨ ਕਾਹੂ ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ ਜਾਂ ਕੈ ਲੇਖ ਮਤਾਮਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰਗ ਮਹੱਲਾ ਪੰਜਵਾਂ। ਅਵਰ ਸਭ ਭੂਲੇ ਭਰਮਤ ਨ ਜਾਣਿਆ, ਏਕ ਸੁਧਾਕਰ ਜਾਂ ਕੈ ਹਿਰਦੈ ਵਸਹਿ, ਤਿਨ ਬਿਧੇ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਪਚਾਰਾ। ਜੋ ਲੋ ਹਿਰਦੈ ਨਹੀਂ ਪ੍ਰਗਾਸਾ, ਤੋ ਲੋ ਅੰਧ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਧ ਬਿਨ ਬੀਜੈ ਨਹੀਂ ਜਾਮੈ, RAM ਨਾਮ ਬਿਨ ਮੁਕਤ ਨ ਹੋਈ ਹੈ ਟੂਟੈ ਨਹੀਂ ਅਭਿਮਾਨ। ਨੀਰ ਬਲੋਵੈ ਅਰ ਸਰਮ ਪਾਵੈ ਨਹਿਨੋ ਕੈਸੇ ਰੀਸੈ। ਬਿਨ ਗੁਰ ਭੇਟੈ ਮੁਕਤ ਨ ਕਾਹੂ ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ ਜਾਂ ਕੈ ਲੇਖ ਮਤਾਮਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰਗ ਮਹੱਲਾ ਪੰਜਵਾਂ। ਅਵਰ ਸਭ ਭੂਲੇ ਭਰਮਤ ਨ ਜਾਣਿਆ, ਏਕ ਸੁਧਾਕਰ ਜਾਂ ਕੈ ਹਿਰਦੈ ਵਸਹਿ, ਤਿਨ ਬਿਧੇ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਪਚਾਰਾ। ਜੋ ਲੋ ਹਿਰਦੈ ਨਹੀਂ ਪ੍ਰਗਾਸਾ, ਤੋ ਲੋ ਅੰਧ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਧ ਬਿਨ ਬੀਜੈ ਨਹੀਂ ਜਾਮੈ, RAM ਨਾਮ ਬਿਨ ਮੁਕਤ ਨ ਹੋਈ ਹੈ ਟੂਟੈ ਨਹੀਂ ਅਭਿਮਾਨ। ਨੀਰ ਬਲੋਵੈ ਅਰ ਸਰਮ ਪਾਵੈ ਨਹਿਨੋ ਕੈਸੇ ਰੀਸੈ। ਬਿਨ ਗੁਰ ਭੇਟੈ ਮੁਕਤ ਨ ਕਾਹੂ ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ ਜਾਂ ਕੈ ਲੇਖ ਮਤਾਮਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।